ਵੈਸ ਦੀ ਲੋੜ ਹੈ ਪੰਜਾਬ ਦੇ ਵਿੱਚ ਬਰਗਾੜੀ ਬੈਬਲ ਕਲਾ ਉਮਰ ਵਿਜੇ ਪ੍ਰਤਾਪ ਇਹਨਾਂ ਦਾ ਆਪਣਾ ਕੁਲੀਗ ਥੱਗ ਗਿਆ ਕਹਿੰਦਾ ਕਹਿੰਦਾ 2 ਸਾਲ ਦਾ ਮੈਂ ਵੀ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਨਾ ਸਪੀਕਰ ਸਾਹਿਬ ਤੁਸੀਂ ਗੁਰੂ ਗ੍ਰੰਥ ਸਾਹਿਬ ਦੀ ਪਾਵਨ ਹਜ਼ੂਰੀ 'ਚ ਵਿਸ਼ਵਾਸ ਜੋ ਆਇਆ ਸੀ ਤੁਹਾਡੀ ਪਾਰਟੀ ਨੇ ਵੀ ਕਿ ਅਸੀਂ ਦੋਸ਼ੀਆਂ ਨੂੰ ਕਚਹਿਰੀਆਂ ਤੱਕ ਟਹਿਰੇ ਤੱਕ ਪਹੁੰਚਾਵਾਂਗੇ ਅਜੇ ਤੱਕ ਉਹਦੇ ਤੇ ਕੋਈ ਵੈਸ ਕਰ ਨੂੰ ਤਿਆਰ ਥੱਗ ਵਿਅਸ ਇੰਨਾ ਵੱਧ ਗਿਆ ਕਿ ਟੈਲੀਫੋਨ ਤੇ 5 ਮਿੰਟਾਂ ਚ ਮੇਰਾ ਓਪਨ ਚੈਲੰਜ ਹੈ ਸੀਐਮ ਪੰਜਾਬ ਜਿੱਥੇ ਵੀ ਜਾ ਕੋਲ ਬਹਿ ਜਾ ਮੈਂ ਟੈਲੀਫੋਨ ਕਰਨਾ ਆਮ ਲੋਕ ਜਿਸ ਤਾ ਕਹਿੰਦੇ ਕਿ ਟੈਲੀਫੋਨ ਕਰੋ ਤੇ 5 ਮਿੰਟਾਂ ਚ ਹਰ ਜਗ੍ਹਾ ਤੇ ਘਰਾਂ ਚ ਡਿਲੀਵਰੀ ਹੈ ਤੁਸੀਂ ਵੇਖੋ ਸਰਕਾਰੀ ਮੁਲਾਜ਼ਮ ਸੈਕਟਰੀ ਰੇ ਕੱਲ ਕਾਲੇ ਕੱਪੜਿਆਂ ਚ ਆ ਰਹੇ ਸਰਕਾਰੀ ਟੀਚਰ ਜਿਹੜੇ ਨੇ ਕੀ ਮਿਨਿਸਟਰ ਦੀ ਘਰ ਨੂੰ ਕੇਜੀ ਬੈਠੇ ਨੇ ਐਂਡ ਉਹ ਸਾਰਿਆਂ ਦੀ ਡਿਮਾਂਡ ਜੋ ਨੇ ਜਿਹੜੀਆਂ ਇਹਨਾਂ ਨੇ ਮੈਨੀਫੈਸਟੋ ਤੇ ਪਹਿਲੇ ਕਿਸਾਨ ਪੰਜਾਬ ਦੇ ਬਾਰਡਰਾਂ ਤੇ ਧੱਕੇ ਖਾਰੇ ਕੱਲ ਗੱਡੀਆਂ ਰੋਕੀਆਂ ਉਹਨਾਂ ਐਮਐਸਬੀ ਦਾ ਜ਼ਿਕਰ ਕੋਈ ਨਹੀਂ ਸੋ ਇਹ 8 9 10 ਵੱਡੇ ਮੁੱਦੇ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਦਾ ਵਕਤ ਮੰਗਨੇ ਆ ਡਿਸਕਸ਼ਨ ਹੀ ਕਰਵਾਉਣਾ ਨਹੀਂ ਚਾਹਦੇ DF ਚੈਨਲ ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਮੈਂ ਸੁਖੀਰ ਸਿੰਘ ਪ੍ਰਤਾਪ ਸਿੰਘ ਬਾਜਬਾ ਜੋ ਕਿ ਵਿਰੋਧੀ ਧਿਰ ਦੇ ਨੇਤਾ ਨੇ ਅੱਜ ਵਿਧਾਨ ਸਭਾ ਤੋਂ ਬਾਹਰ ਆ ਕੇ ਉਹਨਾਂ ਨੇ ਆਮ ਆਦਮੀ ਪਾਰਟੀ ਤੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਨੇ ਉਹਨਾਂ ਦੇ ਵੱਲੋਂ ਅੱਜ ਵਪਾਰਕ ਮਿੱਲੀ ਜੁੜੀ ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਦੁਆਰਾ ਕੀਤੀ ਜਾਣੀ ਹੈ ਉਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਗਈਆਂ ਨੇ ਤੇ ਨਾਲ ਹੀ ਉਹਨਾਂ ਨੇ ਵਰਗਾੜੀ ਦੇ ਜਿਹੜਾ ਜੋ ਕਾਣ ਹੋਇਆ ਸੀ ਉਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਉਹਨਾਂ ਦਾ ਕਹਿਣਾ ਹੈ ਕਿ ਉਸ ਦੇ ਉੱਤੇ ਜਿਹੜੀ ਸਰਕਾਰ ਉਹ ਵੈਸ ਕਿਉਂ ਨਹੀਂ ਕਰਦੀ ਤਾਂ ਉਸ ਮਸਲੇ ਦਾ ਹੱਲ ਕਿਉਂ ਨਹੀਂ ਕਰਦੀ ਤੇ ਨਾਲ ਹੀ ਉਹਨਾਂ ਦਾ ਕਹਿਣਾ ਹੈ ਕਿ ਕੁਵਰ ਵਿਜੇ ਪ੍ਰਤਾਪ ਵੀ ਇਸ ਗੱਲ ਨੂੰ ਲੈ ਕੇ ਲਗਾਤਾਰ ਵਿਧਾਨ ਸਭਾ ਦੇ ਵਿੱਚ ਜਿਹੜਾ ਸਮਾਂ ਮੰਗਦੇ ਨੇ ਤਾਂ ਇਸ ਦੇ ਨਾਲ ਹੀ ਉਹਨਾਂ ਨੇ ਅਕਾਲੀ ਭਾਜਪਾ ਦੇ ਗੱਠ ਜੋੜ ਨੂੰ ਲੈ ਕੇ ਵੀ ਕਈ ਤਰ੍ਹਾਂ ਦੀਆਂ ਟਿੱਪਣੀਆਂ ਜਿਹੜੀਆਂ ਕੀਤੀਆਂ ਨੇ ਬਹੁਤ ਵਿਸ਼ੇਸ਼ ਚੀਜ਼ ਤੋਂ ਹੈ ਨਹੀਂ ਅਗਰ ਅੱਜ ਜੋ ਖਾਸ ਬਾਤ ਦੇਖਣ ਵਾਲੀ ਹੈ ਕਿ ਮੇਰਾ ਖਲ ਵਪਾਰੀਓਂ سے ਮਿਲਨੀ ਕਰਨੇ ਜਾ ਰਹੇ ਹੈ ਕੇਜਰੀਵਾਲ ਸਾਹਿਬ ਠੀਕ ਹੈ ਔਰ ਸੀਐਮ ਪੰਜਾਬ मैं केजरीवाल साहब को ये पूछना चाहता हूँ केजरीवाल साहब आप मिलनी तो कर रहे हो व्यापारियों से आपकी सरकार पंजाब में काम ऐसे कर रही है जिससे व्यापारी पंजाब छोड़कर भागते सबसे पहले तो लॉ एंड ऑर्डर की है जितने खाने पीने वाले लोग हैं इधर कारोबार जिनका रीजनेबल अच्छा है पंजाब की बात कर कारोबार खाने पीने का मतलब है जो इकोनॉमिकली रीजनेबली दे आर डूइंग वेल सभी को फरौतियों के चिट्ठियां फोन रोज आ रहे हैं। आप अभी तक बंद नहीं करवा रहे हैं। और नंबर टू सबसे ज्यादा हमें अफसोस है कि 0.25 एक स्टैंप ड्यूटी इन्होंने लगा दी जिसका बहुत भारी असर इंडस्ट्रियलिस्ट पर हो रहा है बहुत सारे बिजनेस हाउसेज ने मेरे से बात की है छोटे इंडस्ट्रियलिस्टों ने भी मीडियम स्केल इंडस्ट्रियलिस्ट और ऑर्डनरी लोगों ने भी. बाजा साहब अगर किसी ने आज फोर व्हीलर या टू व्हीलर को स्कूटर मोटरसाइकिल या कार या जीप ले ली जितना लोन उसने बैंक से लेना है एक तो उसने किस्तें देनी है मगर स्टैंप ड्यूटी उस पर भी लगा दी गई उसका मतलब यह हुआ कि गाड़ी अगर आपने ले ली है पंजाब से मत लो बाहर से लो लोग लोन करवाना है तो पंजाब से मत कराओ अगर पंजाब से लोगे तो लोन भी पंजाब से होगा ऐसे ही इन्होंने क्या किया है घरों पर लोग तो आगे आपको पता है कि बहुत ज्यादा कीमतें बढ़ रही हमें तो साधारण लोगों को राहत देने की लागे लागे। आपने उनको भी प्वाइंट टू परसेंट टू जीरो पॉइंट टू फाइव परसेंट स्टैंप ड्यूटी लगा दी लोन्स पर घरों के भी और इंडस्ट्रियलिस्टों के सबसे बड़ी बात है कारोबारियों ने मुझे कहा एक uh, मेरे जानने वाले कारोबारी हैं उनका काफी बड़ा काम सौ करोड़ का वर्किंग कैपिटल है उन्होंने कहा जी हमने पांच करोड़ की बढ़ोतरी मांगी थी बैंक से तो उन्होंने कहा बिल्कुल ठीक है हम दे देंगे मगर उन्होंने अब जो बैंक ने हमें कहा है कि गवर्नमेंट ऑफ पंजाब ने ये जो टैक्स लगाया टाइम जो सौ करोड़ हमने अपनी किस्तें भी दे दी हैं उन्होंने कहा स्टैम्प ड्यूटी बनानी एक सौ पांच पर लगेगी पांच पर नहीं लगेगी तो इसके हिसाब से बड़े इंडस्ट्रिय तो ऑलरेडी आगे यूपी को और ਗੁਜਰਾਤ ਕੋਰ ਬਾਕੀ ਸਟੇਟਸ ਵਿੱਚ ਭਾਗ ਰਹੇ ਹਨ। ਅਤੇ ਇਸ ਦੇ ساتھ ساتھ ਜਿਹੜੀ ਵੱਡੀ ਗੱਲ ਏ ਅਜੇ ਬਹਿਸ ਦੀ ਲੋੜ ਏ ਪੰਜਾਬ ਦੇ ਵਿੱਚ ਬਰਗਾੜੀ ਬੈਬਲ ਕਲਾ ਉਮਰ ਵਿਜੇ ਪ੍ਰਤਾਪ ਇਹਨਾਂ ਦਾ ਆਪਣਾ ਕੁਲੀਗ ਥੱਗ ਗਿਆ ਕਹਿੰਦਾ ਕਹਿੰਦਾ 2 ਸਾਲ ਮੈਂ ਵੀ ਸਪੀਕਰ ਸਾਹਿਬ ਨੂੰ ਬੇਨਤੀ ਕਰਦੇ ਨਾ ਸਪੀਕਰ ਸਾਹਿਬ ਤੁਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪਾਵਨ ਹਜ਼ੂਰੀ 'ਚ ਵਿਸ਼ਵਾਸ ਦੁਆਇਆ ਸੀ ਤੁਹਾਡੀ ਪਾਰਟੀ ਨੇ ਵੀ ਕਿ ਅਸੀਂ ਦੋਸ਼ੀਆਂ ਨੂੰ ਕਚਹਿਰੀਆਂ ਤੱਕ ਟਹਿਰੇ ਤੱਕ ਬਚਾਵਾਂਗਾ ਅਜੇ ਤੱਕ ਉਹਦੇ ਤੋਂ ਕੋਈ ਵੈਸ ਕਰ ਨੂੰ ਤਿਆਰ ਨਹੀਂ ਹਰ ਰੋਜ਼ ਕੋਮਰ ਮੇਜੇ ਪ੍ਰਤਾਪ ਟਾਈਮ ਮੰਗਦਾ ਸੀ ਮੰਗੇ ਨੇ ਲਾਅ ਐਂਡ ਆਰਡਰ ਦੀ ਮੈਂ ਤੁਹਾਨੂੰ ਪਹਿਲੀ ਅਵਸਥਾ ਦੱਸ ਦਿੱਤੀ ਡਰੱਗ ਦਾ ਯੂਜ਼ ਇੰਨਾ ਵੱਧ ਗਿਆ ਕਿ ਟੈਲੀਫੋਨ ਤੇ 5 ਮਿੰਟਾਂ ਚ ਮੇਰਾ ਓਪਨ ਚੈਲੰਜ ਹੈ ਸੀਐਮ ਪੰਜਾਬ ਜਿੱਥੇ ਵੀ ਜਾ ਕੋਲ ਬਹਿ ਜਾ ਮੈਂ ਟੈਲੀਫੋਨ ਕਰਨਾ ਆਮ ਲੋਕ ਜਿਸ ਤਾ ਕਹਿੰਦੇ ਕਿ ਟੈਲੀਫੋਨ ਕਰੋ ਤੇ 5 ਮਿੰਟਾਂ ਚ ਹਰ ਜਗ੍ਹਾ ਤੇ ਘਰਾਂ ਚ ਡਿਲੀਵਰੀ ਹੈ ਲੜਕੀਆਂ ਦੇ ਵਿੱਚ ਬੜੇ ਪੇਮਾਨੇ ਤੇ ਇਹ ਵੱਧ ਰਿਹਾ ਜੀ ਇਸ ਦੇ ਨਾਲ ਨਾਲ 70 ਸਾਲਾਂ 'ਚ ਪਹਿਲੀ ਵਾਰ ਹੋਇਆ ਕਿ ਅੱਜ ਬਜਟ ਅੱਜ ਗਵਰਨਰਜ਼ ਐਡਰੈਸ ਹੋਏ ਤੇ ਇੱਕੋ ਸਿਟਿੰਗ ਦੇ ਵਿੱਚ ਹੀ ਤੁਸੀਂ ਸਾਰਾ ਬਜਟ ਔਰ ਸੌਰੀ ਗਵਰਨਰਜ਼ ਐਡਰੈਸ ਤੇ ਡਿਸਕਸ਼ਨ ਖਤਮ ਕਰਤੀ ਵਿਦਨ 3-4 ਆਵਰਸ اپੋਜੀਸ਼ਨ ਨੂੰ ਟਾਈਮ ਨਹੀਂ ਦਿੱਤਾ ਸੇਮ 70 ਸਾਲਾਂ 'ਚ ਪਹਿਲੀ ਵਾਰ ਬਜਟ ਤੇ ਹੋਇਆ ਜੀ ਸਾਡੇ 9 ਲੀਡਰ ਔਰ اپੋਜੀਸ਼ਨ ਨੂੰ ਲੈ ਕੇ 9 ਐਮਐਲਏਜ਼ ਨੂੰ ਮਤਲ ਕਰ ਦਿੱਤੇ ਗਏ ਜਿਹੜੀ ਸਾਡੀ ਮੇજર ਡਿਮਾਂਡ ਹੈ ਕਿ ਸਾਡੇ ਇੱਕ ਸਾਥੀ ਜਿਹੜੇ ਦਲਿਤ ਵਰਗ ਨਾਲ ਤੱਲਕ ਰੱਖਦੇ ਨੇ ਉਹਨਾਂ ਨੂੰ ਚੀਫ ਮਿਨਿਸਟਰ ਨੇ ਜਿਹੜੀ ਮਾੜੀ ਭਾਸ਼ਾ ਅੰਦਰ ਇਸਤੇਮਾਲ ਕੀਤੀ ਕਿ ਜੇ ਮੰਗ ਕਰ ਰਹੇ ਉਪ ਮੁੱਖ ਮੰਤਰੀ ਦੀ ਜਦੋਂ ਨਾ ਪੰਜ ਛੇ ਵਾਰ ਨਾਰੇ ਲਾਏ ਤੇ ਉਹਨੂੰ ਕਹਿ ਦਿੱਤਾ ਕਿ ਮੈਨੂੰ ਲੱਗ ਰਿਹਾ ਇਹਨੂੰ ਦੌਰਾ ਪੈ ਰਿਹਾ ਇਹਨੂੰ ਜੁਤੀ ਸੰਘਾਣੀ ਪੈਣੀ ਅਸੀਂ ਪ੍ਰਿਵਿਲੇਜ ਮੋਸ਼ਨ ਮੂਵ ਕੀਤਾ ਹੈ ਚੀਫ ਮਿਨਿਸਟਰ ਦੇ ਖਿਲਾਫ ਅੱਜ ਦੇ ਦਿਨ ਤੱਕ ਸਪੀਕਰ ਸਾਹਿਬ ਨੇ ਹਫ਼ਤਾ ਹੋ ਗਿਆ ਪ੍ਰਿਵਿਲੇਜ ਦਾ ਜਵਾਬ ਹੀ ਕੋਈ ਨਹੀਂ ਦਿੰਦਾ ਮੈਂ ਤਾਂ ਸਪੀਕਰ ਸਾਹਿਬ ਨੂੰ ਇੰਨੀ ਬੇਨਤੀ ਕਰੂੰ ਸਪੀਕਰ ਸਾਹਿਬ ਤੁਸੀਂ ਘੱਟੋ ਘੱਟ ਕੰਸੈਂਟ ਹੀ ਦੇ ਦਿਓ ਇਹ ਗੱਲ ਕਹੋ ਕਿ ਸਾਡੀ ਪਾਰਟੀ ਦੀ ਮਾਨਸਿਕ ਭਾਵਨਾਵਾਂ ਆਲਰੇਡੀ ਇਸ ਵਰਗ ਦੇ ਧਰਤ ਵਰਗ ਦੇ ਖਿਲਾਫ ਨੇ ਤੁਸੀਂ ਕਹੋ ਜੋ ਮੁੱਖ ਮੰਤਰੀ ਨੇ ਕਿਹਾ ਠੀਕ ਹੈ ਘੱਟੋ ਘੱਟ ਕੋਈ ਐਕਸੈਪਟ ਤੇ ਕਰੋ ਉਹ ਚੀਜ਼ ਇੱਥੇ ਕੋਈ ਨਹੀਂ ਹੋ ਰਹੀ ਸੋ ਬਹੁਤ ਮੇਜਰ ਪੁਆਇੰਟਸ ਜਿਹੜੇ ਨੇ ਅੱਜ ਡਿਸਕਸ਼ਨ ਅੱਛਾ ਤੁਸੀਂ ਵੇਖੋ ਸਰਕਾਰੀ ਮੁਲਾਜ਼ਮ ਸੈਕਟਰੀ ਕੱਲ ਕਾਲੇ ਕੱਪੜੇ ਚਾਹਦੇ ਸਰਕਾਰੀ ਟੀਚਰ ਜਿਹੜੇ ਨੇ ਚੀਫ ਮਿਨਿਸਟਰ ਦੀ ਘਰ ਨੂੰ ਘੇਰੀ ਬੈਠੇ ਨੇ ਐਂਡ ਉਹ ਸਾਰਿਆਂ ਦੀ ਡਿਮਾਂਡ ਜੋ ਨੇ ਜਿਹੜੀ ਇਹਨਾਂ ਨੇ ਮੈਨੀਫੈਸਟੋ ਤੇ ਪਹਿਲੇ ਕਿਸਾਨ ਪੰਜਾਬ ਦੇ ਬਾਰਡਰਾਂ ਤੇ ਧੱਕੇ ਖਾ ਰਹੇ ਕੱਲ ਗੱਡੀਆਂ ਰੋਕੀਆਂ ਉਹਨਾਂ ਨੇ ਐਮਐਸਪੀ ਦਾ ਜ਼ਿਕਰ ਕੋਈ ਨਹੀਂ ਸੋਈ 8 9 10 ਵੱਡੇ ਮੁੱਦੇ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਦਾ ਵਕਤ ਮੰਗਨੇ ਆ ਡਿਸਕਸ਼ਨ ਹੀ ਕਰਵਾਣਾ ਨਹੀਂ ਚਾਹਦੇ ਪੰਜਾਬ ਦੇ ਤੁਹਾਡੀ ਪਾਰਟੀ ਇਲੈਕਸ਼ਨ ਮੋੜ ਚਾਉਣ ਤੋਂ ਪਹਿਲਾਂ ਹੀ ਸਾਥੀ ਸਾਥ ਛੱਡ ਰਹੇ ਨੇ ਗੁਰਪ੍ਰੀਤ ਜੀਪੀ ਛੱਡ ਕੇ ਤੁਹਾਡਾ ਸਾਥ ਦੇਖੋ ਮੇਰੀ ਇੱਕ ਸੁਣੋ ਇਲੈਕਸ਼ਨਾਂ ਤੋਂ ਪਹਿਲੇ ਆਂਜਣ ਬਣਿਆ ਬਹੁਤ ਸਾਰੇ ਸਾਡੇ ਵਿੱਚ ਵੀ ਆਣ ਵਾਲੇ ਅਸੀਂ ਇਹ ਜੇ ਰੋਕ ਕੇ ਰੱਖਿਆ ਵੱਡੇ ਵੱਡੇ ਚਿਹਰੇ ਆਣਗੇ ਤੇ ਜੀਪੀ ਸਾਹਿਬ ਨੂੰ ਤੇ ਮੇਰਾ ਖਿਆਲ ਪੁਰਾਣੇ ਵਕਤ ਦਾ ਜੇ ਟਰੈਕ ਰਿਕਾਰਡ ਹੀ ਵੇਖੋ ਪਹਿਲੇ ਅਕਾਲੀ ਦਲ ਵਿੱਚ ਫਿਰ ਪੀਪੀਪੀ ਚ ਗਏ ਫਿਰ ਛਾੜਿਆ ਨੇ ਕਾਂਗਰਸ ਚ ਲੈ ਆਂਦੇ ਹੁਣ ਇੱਕ ਛੋਟਾ ਜਿਹਾ ਲਾਲਚ ਕਿ ਮੇਰੇ ਆ 2.5 ਸਾਲ ਜਿਹੜੇ ਨੇ ਸੌਖੇ ਟੱਪ ਜਾਣਗੇ ਤੁਹਾਨੂੰ ਅੰਦਾਜ਼ਾ ਹੈ ਹੀ ਕਿ ਗਵਰਨਮੈਂਟ ਚ ਆਨ ਦਾ ਮਕਸਦ ਕੀ ਹੈ ਇਹਨੂੰ ਇਸ ਗੱਲ ਦਾ ਮੇਰੇ ਨਾਲ ਟੈਲੀਫੋਨ ਤੇ ਪਹਿਲੇ ਗੱਲ ਵੀ ਹੋਈ ਸੀ ਮੈਂ ਕਿਹਾ ਸੀ ਜੀਪੀ ਜੀ ਸਿਆਸੀ ਤੁਸੀਂ ਸੂਸਾਈਡ ਕਰਨ ਲੱਗੇ ਹੋ ਇਹ ਤੁਹਾਡਾ ਸੂਸਾਈਡ ਹੈ ਚੌਥੀ ਪਾਰਟੀ ਚੱਲੇ ਹੋ ਵੈਸੇ ਵੀ ਤੁਹਾਡਾ ਵजूद ਖਤਮ ਹੋ ਜਾਣਾ ਹੈ ਜਮਾਤ ਨੇ ਇਸ ਤੋਂ ਬਾਅਦ ਤੇ ਆਣਾ ਹੀ ਨਹੀਂ ਇਹ ਤੇ ਹਾਈਬ੍ਰੇਸ਼ਨ ਸੀ ਇੱਕ ਵਾਰ ਆਈ ਇਸ ਤੋਂ ਬਾਅਦ ਇਹਨਾਂ ਦਾ ਕੰਮ ਤੇ ਮੁੱਕ ਜਾਣਾ ਹੈ ਹਮੇਸ਼ਾ ਤੇ ਤੂੰ ਖੁਦਕਸ਼ੀ ਕਿਹੜੀ ਗੱਲਾਂ ਕਰਨ ਜਾ ਰਹੇ ਆ ਤੇ ਜਿਹੜਾ ਖੁਦਕਸ਼ੀ ਦੇ ਉੱਤਰ ਰਾਏ ਉਹਨੂੰ ਕਿੰਨੀ ਵਾਰ ਕੋਠੇ ਤੋਂ ਲਾ ਸਕਦੇ ਹੋ ਤੁਸੀਂ ਇਹਨੇ ਛਾਲ ਮਾਰਨੀ ਪਾਰਟੀ ਚ ਸੋ ਇਹ ਆਤੋਂ ਮਜਬੂਰ ਹੈ ਚੌਥੀ ਪਾਰਟੀ ਚਲਾ ਗਿਆ ਕੋਈ ਗੱਲ ਨਹੀਂ ਸਰ ਅੱਗੇ ਦੀ ਮਰਜ਼ੀ ਅੱਜ ਸ਼ਾਮ ਨੂੰ ਦਿੱਲੀ ਮੇ ਕਾਂਗਰਸ ਕੀ ਬੈਠਕ ਹੈ ਕਿ ਪੰਜਾਬ ਕੇ ਉਮੀਦਵਾਰੋਂ ਪਰ ਵੀ ਚਰਚਾ ਹੋਣੇ ਵਾਲੀ ਹੈ ਅਭੀ ਪੰਜਾਬ ਕੀ ਚਰਚਾ ਲੇਟ ਹੋ ਪੰਜਾਬ ਕੀ ਚਰਚਾ ਵੀ ਲੇਟ ਹੋਗੀ ਕੱਲ ہماری ਮੀਟਿੰਗ ਹੋ ਚੁੱਕੀ ਹੈ ਔਰ ਪੰਜਾਬ ਕੀ ਚਰਚਾ ਵੀ ਕੁਛ ਦੇ ਲੇ ਸਰ ਉਸ ਦੀ وجہ ਕੀ ਹੈ ਔਰ ਆਪ ਵੀ ਲੋਕ ਉਸ ਦੀ وجہ ਆਪਕੋ ਹਮ ਟੀਲੀਵੀਜ਼ਨ ਪਰ ਸਮਝਾ ਦੇ ਸਕਤੇ लोकसभा चुनाव लड़ेंगे सर आप भी पार्टी जिनको लड़ाएगी उनकी मैं मदद करूंगा कंपेनर की भी जरूर एक ऐसा चेहरा चाहिए जो सारे पंजाब में जा सके जिनकी लोग बात गंभीरता से लेते जो अपनी बात पार्टी की रख सके अगर सारे के सारे इलेक्शन लड़ने के मूड में हो गए तो इलेक्शन कंपेन कौन चलाएगा? So, सबसे बड़ी बात ऐसी होती है कंपेन को मैनेज करना कंपेन को अच्छे ढंग से रन करना उसके लिए भी इंपॉर्टेंट आदमी चाहिए और मैंने तो पहले ही जब मैं इस दफा राज्यसभा से इस्तीफा देकर आया मैंने ਸਾਰੇ ਪੰਜਾਬ ਕੋਲ ਆਪਣੀ ਪਾਰਟੀ ਕੋ ਵੀ ਇਹ ਕਲੀਅਰ ਕਰ ਦਿਆ tha ਕਿ ਮੇਰਾ ਜ਼ਿੰਦਗੀ ਕਾ ਲਾਸਟ ਫੇਜ਼ ਆ ਪੰਜਾਬ ਮੇ ਹੋਗਾ ਆਈ ਵਿਲ ਨਾਟ ਐਂਟਰ ਪਾਰਲੀਮੈਂਟ ਭਾਈ ਸਾਹਿਬ ਚਰਚਾ ਹੈ ਕਿ ਅਕਾਲੀ ਦਲ ਤੇ ਭਾਜਪਾ ਇੱਕ ਵਾਰ ਫਿਰ ਤੋਂ ਗੱਠ ਜੋੜ ਕਰ ਰਹੇ ਨੇ ਹੋ ਸਕਦਾ ਪਰਸੋਂ ਤੱਕ ਦੇਖੋ ਮੈਂ ਤੈਨੂੰ ਪਹਿਲੇ ਦੱਸਿਆ ਅਕਾਲੀ ਦਲ ਤੇ ਭਾਜਪਾ ਇਹਨਾਂ ਦਾ ਉਹ ਰਿਸ਼ਤਾ ਹੈ ਜਿਹੜਾ ਇੱਕ ਹਸਬੈਂਡ ਦਾ ਆਪਣੀ ਵਿਗੜੀ ਹੋਈ ਔਰਤ ਨਾਲ ਹੋਵੇ ਇਹ ਜਦੋਂ ਨਿਆਣਿਆਂ ਦਾ ਵਿਆਹ ਹੋਣ ਲੱਗਦਾ ਵਿਚਾਰੇ ਫਿਰ ਸਾਰੇ ਰਿਸ਼ਤੇਦਾਰ ਇਕੱਠੇ ਹੁੰਦੇ ਕਿ ਕੁੜੀ ਤੇ ਮੁੰਡੇ ਦਾ ਕੋਈ ਫੰਕਸ਼ਨ ਹੋਣਾ ਰਿਸ਼ਤੇਦਾਰ ਕੀ ਕਾਸੀ ਮੂੰਹ ਵਿਖਾਵਾਂਗੇ ਇਕੱਠੇ ਹੋ ਜਾਓ ਥੋੜੀ ਦੇਰ ਵਾਸਤੇ ਲਾਵਾਂ ਫੇਰਿਆਂ 'ਚ ਇਕੱਠੇ ਹੋ ਜਾਓ ਫਿਰ ਵੱਖ-ਵੱਖ ਜਾ ਕੇ ਜਿੱਥੇ ਰਹਿੰਦੇ ਚਲੇ ਜਾਓ ਇਲੈਕਸ਼ਨਾਂ 'ਚ ਇਕੱਠੇ ਹੁੰਦੇ ਬਾਅਦ ਚੋਛੇਤਰੋ ਚਿਤਰੀ ਹੁੰਦੇ ਮੈਂ ਸਾ ਸੁਖਬੀਰ ਸਿੰਘ ਜੀ ਨੂੰ ਪੁੱਛਣਾ ਚਾਹਨਾ ਬਾਦਲ ਸਾਹਿਬ ਫੈਸਲਾ ਕਰਨ ਤੋਂ ਪਹਿਲੇ ਜਿਹੜੀ ਘਰ ਵਾਲੀ ਆਪਣੀ ਰੂਸੀ ਨੂੰ ਫੇਰ ਲਿਆਣ ਲੱਗਿਓ ਪਹਿਲੇ ਫੈਸਲਾ ਤੇ ਕਰ ਲਓ ਕਿ ਜਿਸ ਕਾਰਨ ਤੁਸੀਂ ਡਾਈਵੋਰਸ ਤੱਕ ਪਹੁੰਚੇ ਹੋ ਇਹਨਾਂ ਨਾਲ ਜਿਹੜੇ ਕਾਲੇ ਕਾਨੂੰਨ ਮੋਦੀ ਸਾਹਿਬ ਨੇ ਪੇਸ਼ ਕੀਤੇ ਸੀ ਇਹ ਤੁਹਾਡੇ ਧਰਮ ਪਤਨੀ ਦੀ ਸਾਡੀ ਭੈਣ ਹਰ ਸਿਮਰਤ ਕੌਰ ਜੀ ਕੈਬਨਟ ਤੋਂ ਬਾਹਰ ਆਏ ਸੀ ਕੀ ਉਹ ਸਾਰੇ ਫੈਸਲੇ ਐਮਐਸਪੀ ਦੇ ਲੀਗਲਾਈਜ਼ ਹੋ ਗਏ ਨੇ ਡਾਕਟਰ ਜੀ ਸੁਆਮੀ ਨਾਥਨ ਜੀ ਦੇ ਜਿਹੜੇ ਫੈਸਲੇ ਲੀਗਲਾਈਜ਼ ਹੋ ਗਏ ਕਿ ਜਿਹੜਾ ਮਿਨਿਸਟਰ ਆਫ ਸਟੇਟ ਜਿੰਨੇ ਯੂਪੀ ਦੇ ਵਿੱਚ ਉਹਦੇ ਮੁੰਡੇ ਨੇ ਪੰਜ ਪੰਜਾਬੀ ਰੋਂਗ ਦਿੱਤੇ ਸੀ ਆਪਣੀ ਗੱਡੀ ਥੱਲੇ ਕੀ ਉਹ ਪੰਜਾਬੀਆਂ ਨੂੰ ਉੱਥੇ ਜਸਟਿਸ ਮਿਲ ਚੁੱਕੀ ਹੈ ਕੀ ਬੰਦੀ ਸਿੰਘਾਂ ਨੂੰ ਤੁਸੀਂ ਰਿਹਾਈ ਕਰਾ ਲਈ ਕਿਸੀ ਕੀ ਭਾਈ ਅਮਰਿਤਪਾਲ ਸਿੰਘ ਨੂੰ ਦਿਬਰੂਗੜੀ ਜ਼ਿਲ੍ਹੇ ਚੋਂ ਵਾਪਸ ਲੈ ਆਂਦਾ ਇਹ ਸਾਰੇ ਮੁੱਦਿਆਂ ਦਾ ਪਹਿਲੇ ਜਿਹੜੇ ਸਾਡੇ ਕਿਸਾਨ ਭਰਾ 300 ਤੋਂ ਵੱਧ ਫੱਟੜ ਪਏ ਨੇ ਤੇ ਭਾਜਪਾ ਦੀ ਹਰਿਆਣੇ ਦੀ ਸਰਕਾਰ ਨੇ ਕੀਤਾ ਇੱਕ ਸਾਡਾ ਨੌਜਵਾਨ ਵੀਰ ਗੋੜੀ ਮਾਰ ਕੇ ਜੋ ਉਥੇ ਸ਼ਹੀਦ ਕਰ ਦਿੱਤਾ ਕੀ ਉਹਦੇ ਵਿੱਚ ਜਸਟਿਸ ਦਵਾਤੀ ਹੈ ਇਹ ਵਿਗੜੀ ਹੋਈ ਘਰ ਵਾਲੀ ਨੂੰ ਘਰ ਲੈ ਕੇ ਆਣਾ ਤੇ ਪਹਿਲੇ ਇਹ ਸਾਰੇ ਜਿਹੜੇ ਪ੍ਰੋਗਰਾਮ ਨੇ ਜਿਸ ਕਾਰਨ ਤੁਹਾਡਾ ਵਿਗਾੜ ਪਿਆ ਇਹ ਰਿਸ਼ਤਾ ਟੁੱਟਿਆ ਪਹਿਲੇ ਉਹਨਾਂ ਸਾਰੇ ਪੰਜਾਬੀਆਂ ਨੂੰ ਦੱਸੋ ਕਿ ਉਹ ਸਾਰੇ ਮੁੱਦੇ ਜੇ ਹੱਲ ਕਰਾ ਲੈਣੇ ਤੇ ਸਾਨੂੰ ਖੁਸ਼ੀ ਹੋਏਗੀ ਜੇ ਹਸਬੈਂਡ ਐਂਡ ਵਾਈਫ ਇਕੱਠੇ ਹੋ ਜਾਣ ਠੀਕ ਠੀਕ ਹੈ ਤੇ ਜੇ ਬੁੱਧੇ ਹੀ ਨਹੀਂ ਮੁੱਕੇ ਤੇ ਹਸਬੈਂਡ ਐਂਡ ਵਾਈਫ ਇਟ ਇਜ਼ ਜਸਟ ਜਿੱਸਾ ਕਹੀਦਾ ਉਤੋਂ ਦੀ ਕਹਿੰਦੇ ਨੇ ਨਾ ਕਿ ਕਾਰਪਟ ਵਿਛਾ ਲਓ ਜਦੋਂ ਜਦੋਂ ਫੇਰ ਹੋਵੇਗਾ ਫੇਰ ਸਫਾਈ ਕਰ ਲਾਂਗੇ ਤੇ ਇਹ ਗੱਲਾਂ ਲੋਕਾਂ ਵਿੱਚ ਸੈੱਲ ਨਹੀਂ ਕਰ ਰੀਆਂ ਬਾਕੀ ਬੈਸਟ ਆਫ ਵਿਸ਼ਸ ਮੈਂ ਸਮਝਨੇ ਇਹਦੇ ਵਿੱਚ ਵੇਖੋ ਦੋ ਚੀਜ਼ਾਂ ਸਮਝੋ ਅਕਾਲੀ ਦਲ ਤੇ ਭਾਜਪਾ ਦੇ ਗੱਠ ਜੋੜ ਦੇ ਵਿੱਚ ਅਸਲ ਫਾਇਦਾ ਨਿਰਾ ਥੋੜਾ ਮੋਟਾ ਹੋਏਗਾ ਭਾਜਪਾ ਨੂੰ ਕਿਉਂਕਿ ਭਾਜਪਾ ਨੂੰ ਪਤਾ ਪਿੰਡਾਂ ਵਿੱਚ ਸਾਡੀ ਐਂਟਰੀ ਬੰਦ ਅਕਾਲੀ ਦਲ ਦੇ ਬਹਾਨੇ ਬੂਥ ਲਾਂਜੋਗਾ ਪ੍ਰਬੰਧ ਇਹਦਾ ਕੋਈ ਜੇਗਾ ਤੇ ਅਕਾਲੀ ਦਲ ਨੂੰ ਇੰਨਾ ਮੈਂ ਦੱਸ ਦਵਾ ਪਿੰਡੂ ਵੋਟ ਕਿਸਾਨਾਂ ਦੀ ਵੋਟ ਜਿਹੜੀ ਤੁਹਾਡੀ ਵੀ ਉਹ ਵੀ ਨਹੀਂ ਭੁਗਤਦੇ ਇਹਦਾ ਵੱਡਾ ਨੁਕਸਾਨ ਪੋਲੀਟੀਕਲ ਤੌਰ ਤੇ ਅਕਾਲੀ ਦਲ ਨੂੰ ਝੇਲਣਾ ਪਏਗਾ ਬਾਕੀ ਮੈਂ ਇਹਨਾਂ ਨੂੰ ਆਪਣੀਆਂ ਬੈਸਟ ਅਫੀਸ਼ੀਅਲ ਪੇਸ਼ ਕਰਨਾ ਸ਼ਾਦੀ ਦਾ ਤਿਉਹਾਰ ਆ ਗਿਆ ਤੁਹਾਡੇ ਇਕੱਠੇ ਹੋਣਾ ਜ਼ਰੂਰੀ ਹੈ ਰਿਸ਼ਤੇਦਾਰ ਵੀ ਵਿਚਾਰੇ ਤਰਲੋ ਮੱਛੀ ਹੋ ਰਹੇ ਨੇ ਕਿ ਇਕੱਠੇ ਹੋਵੋ ਲੋਕ ਜਿਹੜੇ ਸੱਦੇ ਨੇ ਵਿਆਹ ਸ਼ਾਦੀ ਚ ਕੀ ਕਹਿਣਗੇ ਸੋ ਇਹਨਾਂ ਦੀ ਇੱਕ ਮਜਬੂਰੀ ਦਾ ਰਿਸ਼ਤਾ ਹੈ ਬਾਈ ਸਾਹਿਬ ਬਾਈ ਸਾਹਿਬ ਇਹ ਮੰਨ ਲੀਏ ਕਿ ਤੁਸੀਂ ਪਾਰਲੀਮੈਂਟ ਤੋਂ ਨਹੀਂ ਲੜੋਗੇ ਤੁਹਾਡੇ ਵਿਰੁੱਧ ਮੰਨ ਕੀ ਲੋ ਮੈਂ ਤੁਹਾਨੂੰ ਪਹਿਲੀ ਦੱਸ ਦਿੰਦਾ ਹੋਰ ਕਸਤਾ ਬਣਾਣਾ ਤੇ ਹੋਰ ਤੁਹਾਨੂੰ ਮੈਂ ਐਫੀਡੇਵਿਟ ਦੇ ਕਹਿੰਦੇ ਉਹ ਦੇ ਦੇਣਾ ਜਮਾਨ ਹੋਰਾਂ ਨਾਲ ਅੰਦਰ ਗੱਲ ਹੋਈ ਸੀ ਉਹ ਭਗਵੰਤ ਮਾਂ ਲੜੇਗਾ ਮੈਂ ਪੱਕਾ ਇਹ ਭਗਵੰਤ ਵੇਖੋ ਜਿੱਥੋਂ ਤੱਕ ਭਗਵੰਤ ਦੀ ਗੱਲ ਹੈ ਜਿੱਥੋਂ ਤੱਕ ਭਗਵੰਦ ਦੀ ਗੱਲ ਹੈ ਉਹਦਾ ਚੈਲੰਜ ਪੂਰ ਜੇ ਚੀਫ ਮਿਨਿਸਟਰ ਲੜੇਗਾ ਮੈਂ ਉਹਦੇ ਬਰਾਬਰ ਚ ਲੜੂ ਜੇ ਮੁੱਖ ਮੰਤਰੀ ਲੜੇਗਾ ਫਿਰ ਮੈਂ ਨਹੀਂ ਲੜਨਾ ਮੈਂ ਵੈਸੇ ਆਪਣਾ ਆਲਰੇਡੀ ਮਾਨ ਪੰਜਾਬ ਨੂੰ ਦੇ ਦਿੱਤਾ ਆਪਣੇ ਕਾਰਡ ਨੂੰ ਦੇ ਦਿੱਤਾ ਆਪਣੀ ਪਾਰਟੀ ਨੂੰ ਦੱਸਿਆ ਹਾਂ ਜੇ ਭਗਵੰਦ ਤੇ ਲੜਦਾ ਉਹ ਬਕਾਇਦਾ ਤਾਂ ਉਹਦਾ ਚੈਲੰਜ ਜਿਸ ਤਰ੍ਹਾਂ ਹੈ ਸੀ ਉਸ ਤਰ੍ਹਾਂ ਮੈਨੂੰ ਕਬੂਲ ਠੀਕ ਹੈ ਤੇ ਜਿਹੜੀ ਮਰਜ਼ੀ ਸੀਟ ਤੋਂ ਪੰਜਾਬ 'ਚ ਜਿੱਥੋਂ ਵੀ ਲੜੇਗਾ ਭਗਵੰਦ ਦੇ ਬਰਾਬਰ ਮੈਂ ਆਵਾਂਗਾ ਤਦ ਦੱਸਦੀ ਕਿ ਵਿਧਾਨ ਸਭਾ ਤੋਂ ਬਾਹਰ ਆ ਕੇ ਪ੍ਰਤਾਪ ਸਿੰਘ ਬਾਜਬਣ ਨੇ ਆਮ ਆਦਮੀ ਪਾਰਟੀ ਸਰਕਾਰ ਤੇ ਵਿਰੋਧੀਆਂ ਦੇ ਕਈ ਤਰ੍ਹਾਂ ਦੇ ਨਿਸ਼ਾਨੇ ਸਾਧਦੇ ਨੇ ਤਾਂ ਉੱਥੇ ਹੀ ਉਹਨਾਂ ਨੇ ਆਪਣੇ ਆਗੂ ਜੀਪੀ ਸਿੰਘ ਦੇ ਵੀ ਕਈ ਤਰ੍ਹਾਂ ਦੇ ਸਵਾਲ ਖੜੇ ਕੀਤੇ ਨੇ ਜੋ ਕਿ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ ਉਨਾ ਉੱਤੇ ਵੀ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਨੇ ਹੁਣ ਦੇਖਣਾ ਹੋਊਗਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਪ੍ਰਤਾਪ ਸਿੰਘ ਬਾਯਵਾ ਦਾ ਇਹਨਾਂ ਗੱਲਾਂ ਦਾ ਕੀ ਜਵਾਬ ਦਿੰਦੇ ਨੇ ਬਿਊਰੋ ਰਿਪੋਰਟ ਡੀ5 ਚੈਨਲ ਪੰਜਾਬੀ ਨਿਡਰ ਹਾਂ ਨਿਰਪੱਖ ਰਹਾਂਗੇ ਆਜ਼ਾਦ ਹਾਂ ਸੱਚ ਕਹਾਂ ਗੱਲ ਕਰਾਂਗੇ ਸਿਆਸੀ ਹਵਾ ਦੀ ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ ਉਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ ਭੁੱਲਾਂਗੇ ਅੰਦਰੂਨੀ ਰਾਜ ਬਣਾਗੇ ਬੁਲੰਦ ਆਵਾਜ਼ ਖੇਤ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ ਹਰ ਪਿੰਡ ਹਰ ਸ਼ਹਿਰ ਜਵਾਨ ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਚਾ ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ ਕੀ ਕਰਦੀ ਹੈ ਸਾਡੀ ਸਰਕਾਰ ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ D5 ਚੈਨਲ ਪੰਜਾਬੀ ਦੀ ਕਚਹਿਰੀ ਚ ਹੋਵੇਗੀ ਸਿਰਫ ਲੋਕਾਂ ਦੀ ਗੱਲ ਧਰਮ ধরੋਹਾਰ ਸਿਹਤ ਅਹ ਸੰਸਕ੍ਰਿਤੀ ਕੀ ਹੋਗੀ ਬਾਤ ਅਬ D5 ਚੈਨਲ ਹਿੰਦੀ ਵੀ ਹੋਗਾ ਸਾਥ D5 ਚੈਨਲ ਪੰਜਾਬੀ ਆਪਣੀ ਧਰਤੀ ਆਪਣੇ ਲੋਕ ਸ਼ਸ਼ੀਕਲ ਜੀ ਮੈਂ ਹਕ ਕੁਲਰਾਜ ਹੰਦਾਵਾ ਤੇ ਤੁਸੀਂ ਦੇਖ ਰਹੇ ਹੋ D5 ਚੈਨਲ ਪੰਜਾਬੀ ਜਿਹੜਾ ਲਾਂਚ ਹੋ ਚੁੱਕਿਆ ਹੈ ਕਨ ਕੈਨੇਡਾ ਵਿੱਚ